ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ Cook with sharn। ਅਸੀਂ ਬਣਾਵਾਂਗੇ ਚੌਲਾਂ ਦੀਆਂ ਫੁੱਲਵੜੀਆਂ। ਇਹ ਚੌਲਾਂ ਦੀਆਂ ਫੁੱਲਵੜੀਆਂ ਨੂੰ ਅਸੀਂ ਬਹੁਤ ਹੀ ਵਧੀਆ ਤਰੀਕੇ ਨਾਲ ਬਣਾ ਕੇ ਤਿਆਰ ਕਰਾਂਗੇ। ਇਹਨਾਂ ਨੂੰ ਅਸੀਂ ਸਾਲ ਭਰ ਸਟੋਰ ਕਰਕੇ ਵੀ ਰੱਖ ਸਕਦੇ ਹਾਂ। ਤੇ ਅਸੀਂ ਫਰਾਈ ਕੀਤੀਆਂ, ਤੁਸੀਂ ਵੇਖ ਸਕਦੇ ਜੇ, ਬਹੁਤ ਹੀ ਵਧੀਆ। ਤੁਸੀਂ ਡਿਜ਼ਾਈਨ ਵੀ ਮਨ ਚਾਹਾ ਪਾ ਸਕਦੇ ਜੇ। ਆ ਵੇਖੋ, ਇੱਕਦਮ ਕੜਕ ਬਣੀਆਂ ਫੁੱਲਵੜੀਆਂ, ਮਿੰਟੋ ਮਿੰਟ ਖਾਣ ਵਿੱਚ ਵੀ ਬਹੁਤ ਹੀ ਵਧੀਆ ਨੇ। ਚਲੋ ਫਿਰ ਵੇਖੋਗੇ ਵੀਡੀਓ ਦੇ ਵਿੱਚ ਕਿਸ ਤਰ੍ਹਾਂ ਅਸੀਂ ਫੁੱਲਵੜੀਆਂ ਬਣਾ ਕੇ ਤਿਆਰ ਕੀਤੀਆਂ। ਫੁੱਲਵੜੀਆਂ ਬਣਾਉਣ ਲਈ 2 ਗਲਾਸ ਚੌਲ ਲਏ ਆ। ਅਸੀਂ ਇਸ ਗਲਾਸ ਨਾਲ ਨਾਪ ਲਿਆ ਵਾ, ਤੁਸੀਂ ਕਿਸੇ ਹੋਰ ਵੀ ਭਾਂਡੇ ਨਾਲ ਨਾਪ ਲੈ ਸਕਦੇ ਜੇ। ਤੁਸੀਂ ਚੌਲਾਂ ਦੀ ਜਗ੍ਹਾ ਤੇ ਇਹਨਾਂ ਦੀਆਂ ਛੋਟੇ ਜਿਹੜੇ ਟੋਟਾ ਹੁੰਦਾ ਵਾ, ਉਹਨੂੰ ਵੀ ਲੈ ਸਕਦੇ ਜੇ। ਇਹਨੂੰ ਅਸੀਂ ਚੰਗੀ ਤਰ੍ਹਾਂ ਸਾਫ਼ ਕਰ ਲਿਆ ਵਾ। ਹੁਣ ਅਸੀਂ ਇਹਨੂੰ ਧੋ ਲੈਨੇ ਦੋ ਤਿੰਨ ਪਾਣੀ। ਚੌਲਾਂ ਨੂੰ ਅਸੀਂ ਚੰਗੀ ਤਰ੍ਹਾਂ ਧੋ ਲਿਆ ਵਾ, ਤਿੰਨ ਚਾਰ ਪਾਣੀ ਅਸੀਂ ਧੋਤਾ ਵਾ। ਇਹਨਾਂ ਨੂੰ ਅਸੀਂ 10-15 ਮਿੰਟ ਇਸੇ ਤਰ੍ਹਾਂ ਰੱਖਾਂਗੇ ਕਿ ਇਹ ਸੋਕ ਹੋ ਜਾਣ ਚੌਲ ਜਰਾ। ਹੁਣ ਅਸੀਂ ਇੱਕ ਪਤੀਲਾ ਲੈ ਲੈਨੇ ਆ। ਇਹਦੇ ਵਿੱਚ ਅਸੀਂ 6 ਗਲਾਸ ਪਾਣੀ ਪਾਵਾਂਗੇ। 2 ਗਲਾਸ ਚੌਲਾਂ ਦੇ ਵਿੱਚ ਅਸੀਂ 6 ਗਲਾਸ ਪਾਣੀ ਪਾਵਾਂਗੇ। ਇਹਨਾਂ ਨੂੰ ਅਸੀਂ ਚੰਗੀ ਤਰ੍ਹਾਂ ਮੈਲਟ ਕਰਨਾ ਚੌਲਾਂ ਨੂੰ। ਇਹਦਾ ਦਾਣਾ ਕੋਈ ਨਹੀਂ ਰਹਿਣਾ ਚਾਹੀਦਾ ਜਦੋਂ ਅਸੀਂ ਇਹਨਾਂ ਚੌਲਾਂ ਨੂੰ ਬਣਾਉਣਾ ਵਾ। 6 ਗਲਾਸ ਪਾਣੀ ਪਾ ਲਿਆ ਸੀ। ਪਾਣੀ ਨੂੰ ਹੁਣ ਅਸੀਂ ਗਰਮ ਕਰਨ ਵਾਸਤੇ ਰੱਖ ਲੈਂਦੇ। ਪਾਣੀ ਚੰਗੀ ਤਰ੍ਹਾਂ ਗਰਮ ਹੋ ਗਿਆ। ਹੁਣ ਅਸੀਂ ਇਹਦੇ ਵਿੱਚ 1 ਚਮਚਾ ਅਜਵਾਇਣ ਪਾਵਾਂਗੇ। ਅਜਵਾਇਣ ਨੂੰ ਹੱਥਾਂ ਵਿੱਚ ਤੇ ਕ੍ਰਸ਼ ਕਰਕੇ ਪਾਵਾਂਗੇ। ਅਜਵਾਇਣ ਜਿਹੜੀ ਸਾਡੇ ਡਾਈਜੈਸਟ ਦਾ ਕੰਮ ਕਰਦੀ ਹੈ ਸਰੀਰ ਵਿੱਚ। 1 ਚਮਚਾ ਜੀਰਾ, ਨਮਕ ਪਾਵਾਂਗੇ 1.5, 1 ਚਮਚਾ ਤੇ ਅੱਧਾ ਚਮਚਾ ਪਾਵਾਂਗੇ। ਅਸੀਂ ਲਾਲ ਮਿਰਚਾਂ ਨਹੀਂ ਪਾਵਾਂਗੇ, ਤੁਸੀਂ ਲਾਲ ਮਿਰਚਾਂ ਪਾ ਸਕਦੇ ਜੀ। ਜਦੋਂ ਬੱਚਿਆਂ ਨੇ ਇਹ ਚੀਜ਼ ਖਾਣੀ ਹੁੰਦੀ ਆ ਤੇ ਇਹ ਮਿਰਚਾਂ ਲੱਗਦੀਆਂ। ਚੌਲਾਂ ਨੂੰ ਇਹਦੇ ਵਿੱਚ ਪਾ ਲੈਂਦੇ ਹਾਂ। ਇਹਨਾਂ ਚੌਲਾਂ ਨੂੰ ਚੰਗੀ ਤਰ੍ਹਾਂ ਹਿਲਾ ਲੈਂਦੇ ਹਾਂ। ਇਹਨਾਂ ਨੂੰ ਥੋੜ੍ਹੀ ਥੋੜ੍ਹੀ ਦੇਰ ਬਾਅਦ ਅਸੀਂ ਹਿਲਾਉਂਦੇ ਰਵਾਂਗੇ ਕਿ ਚੌਲ ਜਿਹੜੇ ਆ ਥੱਲੇ ਲੱਗਣ। ਇਹ ਚੌਲ ਜਿਹੜੇ ਆ ਬਹੁਤ ਜਲਦੀ ਬਣ ਜਾਂਦੇ ਆ। ਇਹਨਾਂ ਨੂੰ ਅਸੀਂ ਪਹਿਲਾਂ ਵੀ ਸੋਕ ਕਰਕੇ ਰੱਖਿਆ ਸੀ, ਬਹੁਤ ਹੀ ਜਲਦੀ ਗਲ ਗਏ ਨੇ। ਇਹਨਾਂ ਨੂੰ ਲਗਾਤਾਰ ਇਸ ਤਰ੍ਹਾਂ ਹਿਲਾਉਂਦੇ ਹੋਏ ਅਸੀਂ ਇਹਨਾਂ ਨੂੰ ਨਾਲ ਨਾਲ ਮੈਸ਼ ਕਰਾਂਗੇ ਚੌਲਾਂ ਨੂੰ। ਪਾਣੀ ਜਿਹੜਾ ਇਹਦੇ ਵਿੱਚੋਂ ਸੋਕ ਇਹਨਾਂ ਨੇ ਕਰ ਲਿਆ ਚੌਲਾਂ ਨੇ। ਚੌਲ ਚੰਗੀ ਤਰ੍ਹਾਂ ਗਲ ਚੁੱਕੇ ਆ, ਤੁਸੀਂ ਵੇਖ ਸਕਦੇ ਜੇ। ਬਿਲਕੁਲ ਵੀ ਨਹੀਂ ਕਣੀ ਇਹਦੇ ਵਿੱਚ ਅਸੀਂ ਰੱਖਣੇ। ਤੇ ਇਹਨਾਂ ਨੂੰ ਕੜਛੀ ਨੂੰ ਘੁਮਾਉਂਦਿਆਂ ਹੋਇਆਂ ਇਹਨਾਂ ਨੂੰ ਮੈਸ਼ ਕਰ ਲੈਣਾ ਨਾਲ ਨਾਲ। ਬਸ ਅਸੀਂ ਇਹਨੂੰ 1 ਜਾਂ 2 ਮਿੰਟ ਹੋਰ ਪਕਾਵਾਂਗੇ। ਗੈਸ ਨੂੰ ਅਸੀਂ ਬੰਦ ਕਰ ਦਿੰਨੇ ਹਾਂ। ਤੁਸੀਂ ਚਾਹੋ ਤੇ ਇੱਥੇ ਹਲਦੀ ਵੀ ਪਾ ਸਕਦੇ ਜੇ। ਅਸੀਂ ਇਹਦੇ ਵਿੱਚ ਕੋਈ ਕਲਰ ਨਹੀਂ ਪਾਇਆ, ਅਸੀਂ ਚਿੱਟੀਆਂ ਫੁੱਲਵੜੀਆਂ ਬਣਾ ਕੇ ਤਿਆਰ ਕਰਾਂਗੇ। ਇਹਨੂੰ ਲਗਾਤਾਰ ਚਲਾਉਂਦੇ ਹੋਏ ਮੈਸ਼ ਕਰਾਂਗੇ ਚੌਲਾਂ ਨੂੰ। ਬਿਲਕੁਲ ਇਹਦਾ ਜਿਹੜਾ ਘੋਲ ਹੈ ਉਹ ਸਮੂਥ ਬਣਾਵਾਂਗੇ। ਚੌਲਾਂ ਨੂੰ ਅਸੀਂ ਚੰਗੀ ਤਰ੍ਹਾਂ ਮੈਸ਼ ਕਰ ਲਿਆ ਵਾ। ਹੁਣ ਅਸੀਂ ਇਹਨੂੰ ਦੋਨਾਂ ਭਾਂਡਿਆਂ ਦੇ ਵਿੱਚ ਕੱਢ ਲੈਂਦੇ ਹਾਂ ਵੀ ਇਹ ਜਲਦੀ ਥੋੜ੍ਹਾ ਜਿਹਾ ਠੰਡਾ ਹੋ ਜਾਏਗਾ। ਦੂਜੇ ਪਾਸੇ ਅਸੀਂ ਜਿਸ ਜਗ੍ਹਾ ਤੇ ਫੁੱਲਵੜੀਆਂ ਪਾਉਣੀਆਂ, ਉੱਥੇ ਹੀ ਤਿਆਰੀ ਕਰ ਲੈਂਦੇ ਹਾਂ। ਹਲਕਾ ਜਿਹਾ ਠੰਡਾ ਹੋ ਜਾਏ, ਜਦੋਂ ਸਾਡਾ ਹੱਥ ਲੱਗਣ ਵਾਲਾ ਹੋ ਜਾਵੇ। ਦੋ ਜਗ੍ਹਾ ਤੇ ਅਸੀਂ ਠੰਡਾ ਕਰਨ ਵਾਸਤੇ ਰੱਖ ਦਿੱਤਾ।
ਇਹਨੂੰ ਅਸੀਂ ਠੰਡਾ ਕਰ ਲਿਆ ਵਾ। ਹੁਣ ਅਸੀਂ ਇੱਕ ਪੋਲੀਥੀਨ ਲਿਆ ਵਾ, ਤੁਸੀਂ ਕੋਈ ਵੀ ਪੋਲੀਥੀਨ ਲੈ ਸਕਦੇ ਜੇ। ਅਸੀਂ ਮੋਟਾ ਪੋਲੀਥੀਨ ਲਿਆ ਵਾ। ਇਹਦੇ ਵਿੱਚ ਅਸੀਂ ਇਹਨੂੰ ਪਾ ਲੈਂਦੇ ਹਾਂ। ਕੜਛੀ ਦੇ ਨਾਲ ਅਸੀਂ ਇਹਨੂੰ ਪਾਵਾਂਗੇ, ਇੱਕ ਤੋਂ ਦੋ ਕੜਛੀਆਂ ਪਾਵਾਂਗੇ ਇਹਦੇ ਵਿੱਚ, ਬਹੁਤ ਜ਼ਿਆਦਾ ਨਹੀਂ ਪਾਵਾਂਗੇ। ਤੇ ਇਹਨੂੰ ਅਸੀਂ ਕੋਨ ਦੀ ਤਰ੍ਹਾਂ ਬਣਾ ਲਾਂਗੇ। ਕੋਨ ਦੀ ਸ਼ੇਪ ਦੀ ਤਰ੍ਹਾਂ ਬਣਾ ਕੇ ਉੱਪਰ ਇਹਦੇ ਅਸੀਂ ਰਬੜ ਪਾ ਦਾਂਗੇ ਕਿ ਉੱਪਰ ਨੂੰ ਇਹ ਜਾਵੇ ਨਾ। ਜਿੰਨੀ ਮੋਟੀ ਅਸੀਂ ਫੁੱਲਵੜੀ ਬਣਾਉਣੀ ਚਾਹੁੰਦੇ ਆ, ਓਨਾ ਹੀ ਅਸੀਂ ਸ਼ੇਪ ਕਰ ਲਾਂਗੇ ਕੈਂਚੀ ਦੇ ਨਾਲ। ਇੱਕ ਅਸੀਂ ਪੋਲੀਥੀਨ ਵਿਛਾ ਲਿਆ ਵਾ, ਤੁਸੀਂ ਵੇਖ ਸਕਦੇ ਜੇ। ਇਸ ਤਰੀਕੇ ਨਾਲ ਅਸੀਂ ਹਲਕਾ ਹਲਕਾ ਦਬਾ ਕੇ ਫੁੱਲਵੜੀਆਂ ਬਣਾਵਾਂਗੇ। ਲਾਈਨ ਵਾਈਜ਼ ਅਸੀਂ ਪਾਵਾਂਗੇ ਫੁੱਲਵੜੀ। ਅਸੀਂ ਇਸੇ ਤਰੀਕੇ ਦੇ ਨਾਲ ਸਾਰੀਆਂ ਫੁੱਲਵੜੀਆਂ ਬਣਾ ਕੇ ਤਿਆਰ ਕਰ ਲਾਂਗੇ। ਤੁਸੀਂ ਛੋਟੀਆਂ ਜਾਂ ਵੱਡੀਆਂ ਫੁੱਲਵੜੀਆਂ ਵੀ ਬਣਾ ਸਕਦੇ ਜੇ। ਅਸੀਂ ਮੀਡੀਅਮ ਸਾਈਜ਼ ਦੀਆਂ ਫੁੱਲਵੜੀਆਂ ਬਣਾਵਾਂਗੇ। ਫੁੱਲਵੜੀਆਂ ਨੂੰ ਇੱਕ ਦਿਨ ਦੀ ਧੁੱਪ ਲਵਾ ਲਈ ਆ। ਇਹ ਬਹੁਤ ਆਸਾਨੀ ਨਾਲ ਪੋਲੀਥੀਨ ਦੇ ਉੱਪਰੋਂ ਲੱਥ ਜਾਂਦੀਆਂ, ਬਹੁਤ ਹੀ ਆਸਾਨੀ ਨਾਲ ਇਹ ਲੱਥ ਜਾਂਦੀਆਂ। ਇਹਨਾਂ ਨੂੰ ਅਸੀਂ 2-3 ਦਿਨ ਦੀ ਧੁੱਪ ਹੋਰ ਲਵਾ ਲੈਣੀ। ਬਹੁਤ ਹੀ ਆਸਾਨੀ ਨਾਲ ਇਹ ਉੱਪਰੋਂ ਇਹਦੇ ਲੱਥ ਜਾਂਦੀਆਂ। ਇਹਦੀਆਂ ਸਾਈਡਾਂ ਬਦਲ ਕੇ ਇੱਕ ਦਿਨ ਦੀ ਧੁੱਪ ਲਵਾ ਲਾਂਗੇ ਅਸੀਂ ਹੋਰ ਇਹਨਾਂ ਨੂੰ, ਤੇ ਬਹੁਤ ਹੀ ਵਧੀਆ ਬਣ ਜਾਣਗੀਆਂ। ਫੁੱਲਵੜੀਆਂ ਨੂੰ ਅਸੀਂ ਚੰਗੀ ਤਰ੍ਹਾਂ ਸੁਕਾ ਕੇ ਇੱਕ ਡੱਬੇ ਦੇ ਵਿੱਚ ਪਾ ਕੇ ਸਟੋਰ ਕਰ ਲਾਂਗੇ। ਹੁਣ ਅਸੀਂ ਇਹਨਾਂ ਥੋੜ੍ਹੀਆਂ ਜਿਹੀਆਂ ਫੁੱਲਵੜੀਆਂ ਨੂੰ ਫਰਾਈ ਕਰਕੇ ਤੁਹਾਨੂੰ ਦੱਸਦੇ ਹਾਂ ਕਿਸ ਤਰ੍ਹਾਂ ਦੀਆਂ ਫੁੱਲਵੜੀਆਂ ਬਣੀਆਂ। ਤੇਲ ਨੂੰ ਅਸੀਂ ਗਰਮ ਕਰਨ ਵਾਸਤੇ ਰੱਖ ਲਿਆ ਵਾ। ਤੇਲ ਨੂੰ ਅਸੀਂ ਚੰਗੀ ਤਰ੍ਹਾਂ ਗਰਮ ਕਰਾਂਗੇ। ਤੇਲ ਚੰਗੀ ਤਰ੍ਹਾਂ ਗਰਮ ਹੋ ਗਿਆ। ਹੁਣ ਅਸੀਂ ਇਹਦੇ ਵਿੱਚ ਪਹਿਲਾਂ ਇੱਕ ਦੋ ਫੁੱਲਵੜੀ ਪਾ ਕੇ ਵੇਖ ਲੈਂਦੇ ਹਾਂ। ਤੇਲ ਬਹੁਤ ਵਧੀਆ ਗਰਮ ਹੋਇਆ ਵਾ, ਤੁਸੀਂ ਵੇਖ ਸਕਦੇ ਜੇ। ਫੁੱਲਵੜੀਆਂ ਦਾ ਸਾਈਜ਼ ਵੀ ਬਹੁਤ ਵੱਡਾ ਹੋ ਗਿਆ ਅੱਗੇ ਨਾਲੋਂ ਤੇ ਬਹੁਤ ਹੀ ਫੁੱਲ ਕੇ ਵਧੀਆ ਬਣ ਗਿਆ। ਇਹ ਖਾਣ ਵਿੱਚ ਬਹੁਤ ਹੀ ਕੁਰਕਰੀਆਂ ਲੱਗਦੀਆਂ ਨੇ। ਫੁੱਲਵੜੀਆਂ ਨੂੰ ਫਰਾਈ ਕਰ ਲੈਂਦੇ ਹਾਂ। ਇਸ ਤਰ੍ਹਾਂ ਸਿੰਗਲ ਸਿੰਗਲ ਕਰਕੇ ਪੀਸ ਪਾਵਾਂਗੇ। ਇੱਕ ਵਾਰੀ ਅਸੀਂ ਬਹੁਤ ਜ਼ਿਆਦੀਆਂ ਨਹੀਂ ਪਾਵਾਂਗੇ, ਫੁੱਲਵੜੀਆਂ ਨੇ ਫੁੱਲ ਕੇ ਤੇ ਬਹੁਤ ਜ਼ਿਆਦਾ ਵੱਡੀਆਂ ਹੋ ਜਾਣਾ ਨੇ। ਤੁਸੀਂ ਵੇਖ ਸਕਦੇ ਹੋ, ਮਿੰਟੋ ਮਿੰਟ ਫੁੱਲਵੜੀਆਂ ਫੁੱਲ ਗਈਆਂ। ਇਹਦੀ ਸਾਈਡ ਬਦਲ ਲਾਂਗੇ ਤੇ ਖਾਣ ਵਿੱਚ ਬਹੁਤ ਹੀ ਵਧੀਆ ਹੁੰਦੀਆਂ। ਜਦੋਂ ਅਸੀਂ ਚਾਹ ਦੇ ਨਾਲ ਸ਼ਾਮ ਨੂੰ ਇਹਨਾਂ ਨੂੰ ਖਾਂਦੇ ਹਾਂ ਤੇ ਬਹੁਤ ਵਧੀਆ ਇਹ ਲੱਗਦੀਆਂ ਸਾਨੂੰ। ਛੋਟੀ ਮੋਟੀ ਭੁੱਖ ਜਿਹੜੀ ਉਹ ਵੀ ਇਹਦੇ ਨਾਲ ਮਿਟ ਜਾਂਦੀ ਹੈ। ਤੁਸੀਂ ਵੇਖ ਸਕਦੇ ਜੀ, ਬਹੁਤ ਹੀ ਵਧੀਆ ਫੁੱਲਵੜੀਆਂ ਫੁੱਲ ਕੇ ਤਿਆਰ ਹੋਈਆਂ। ਤੇਲ ਨਿਚੋੜ ਕੇ ਕਿਸੇ ਭਾਂਡੇ ਵਿੱਚ ਕੱਢ ਲੈਂਦੇ। ਫੁੱਲਵੜੀਆਂ ਬਣ ਕੇ ਤਿਆਰ ਨੇ, ਤੁਸੀਂ ਵੇਖ ਸਕਦੇ ਜੀ, ਬਹੁਤ ਹੀ ਵਧੀਆ, ਇੱਕਦਮ ਕੜਕ ਬਣੀਆਂ ਫੁੱਲਵੜੀਆਂ, ਬਹੁਤ ਹੀ ਵਧੀਆ। ਜਦੋਂ ਘਰ ਵਿੱਚ ਗੈਸਟ ਆ ਜਾਣ ਅਚਾਨਕ ਤੇ ਨਾ ਕੋਈ ਚੀਜ਼ ਹੋਵੇ ਘਰ ਵਿੱਚ ਖਾਣ ਵਾਸਤੇ, ਤੇ ਅਸੀਂ ਫਟਾਫਟ ਇਹਨਾਂ ਨੂੰ ਤਲ ਕੇ ਤੇ ਗੈਸਟਾਂ ਨੂੰ ਚਾਹ ਦੇ ਨਾਲ ਦੇ ਸਕਦੇ ਹਾਂ। ਤੁਸੀਂ ਵੀ ਇਸੇ ਤਰੀਕੇ ਨਾਲ ਬਣਾਇਓ ਤੇ ਖਾਇਓ। ਚਲੋ ਫਿਰ ਮਿਲਦੇ ਹਾਂ ਕਿਸੇ ਹੋਰ ਨਵੀਂ ਰੈਸਪੀ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।